ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ power of social unity. Power of social unity ਦੇ ਵੱਲੋਂ ਮਨੁੱਖਤਾ ਦੀ ਭਲਾਈ ਵਾਸਤੇ ਬਹੁਤ ਸਾਰੇ ਕਾਰਜ ਕੀਤੇ ਜਾ ਰਹੇ ਨੇ। ਮਨੁੱਖਤਾ ਦੀ ਭਲਾਈ ਲਈ ਇਸ ਕਦਰ ਕਾਰਜ ਕੀਤੇ ਜਾ ਰਹੇ ਨੇ ਕਿ AMBADKar ਊਰਜਾ ਭਵਨ, ਜਿਹੜਾ ਕਿ ਮਾਜਰੀ ਅਕਾਲੀਆਂ ਰੋਡ ਤੇ ਬਾਹਰ ਬਣਿਆ ਹੋਇਆ ਹੈ, ਉਸ ਦੇ ਵਿੱਚ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਇੱਥੇ ਲੈਬੋਰਟਰੀ ਜਿਹੜੀ ਹੈ, ਲੈਬੋਰਟਰੀ ਦੇ ਵਿੱਚ ਬਾਡੀ ਦੇ ਸਾਰੇ ਟੈਸਟ ਜਿਹੜੇ ਹੈ ਉਹ ਕੀਤੇ ਜਾਂਦੇ ਨੇ। ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਬਾਨੀ ਡਾਕਟਰ ਐਸਪੀ ਸਿੰਘ ਓਬਰਾਏ ਹੋਰਾਂ ਨੇ ਖੁਦ ਇਸ ਲੈਬੋਰਟਰੀ ਨੂੰ ਆਪਣੇ ਹੱਥੀਂ ਜਿਹੜਾ ਚਲਾਇਆ ਹੈ। ਪਾਵਰ ਆਫ ਸੋਸ਼ਲ ਯੂਨਿਟੀ ਨੇ ਜ਼ਰੂਰਤ ਦੇ ਮੁਤਾਬਕ ਜੋ ਉਹਨਾਂ ਦੀ ਰਿਕੁਆਇਰਮੈਂਟ ਸੀ, ਉਸ ਦੇ ਮੁਤਾਬਕ ਇਹ ਸਾਰੇ ਖਾਕਾ ਜਿਹੜਾ ਉਹ ਬਣਾ ਕੇ ਦਿੱਤਾ ਹੈ ਔਰ ਜਿਸ ਦਾ ਤਕਰੀਬਨ 20 ਤੋਂ 25 ਪਿੰਡ ਜਿਹੜਾ ਹੈ ਇਸ ਲੈਬੋਰਟਰੀ ਦਾ ਫਾਇਦਾ ਲੈ ਰਹੇ ਨੇ। ਔਰ ਨਾਲ ਹੀ ਪਾਵਰ ਆਫ ਸੋਸ਼ਲ ਯੂਨਿਟੀ ਦੇ ਵੱਲੋਂ ਫ੍ਰੀ ਆਫ ਕਾਸਟ ਜਿਹੜੀ ਆ ਉਹ ਮੈਡੀਸਨ ਪ੍ਰੋਵਾਈਡ ਕੀਤੀ ਜਾਂਦੀ ਹੈ ਔਰ ਨਾਲ ਹੀ ਡਿਸਪੈਂਸਰੀ ਜਿਹੜੀ ਹੈ ਉਹ ਖੋਲ੍ਹੀ ਗਈ ਹੈ। ਔਰ AMBADKar ਊਰਜਾ ਭਵਨ ਦੇ ਵਿੱਚ ਇਸ ਟਾਈਮ ਜਿਹੜਾ ਉੱਪਰ ਹੋਸਟਲ ਬਣਿਆ ਹੋਇਆ ਹੈ, ਜਿਸ ਦੇ ਵਿੱਚ 3 ਤੋਂ 4 ਲੜਕੀਆਂ ਇਸ ਸਮੇਂ ਰਹਿ ਰਹੀਆਂ ਨੇ ਔਰ ਆਪਣੀ ਸਟੱਡੀ ਦੇ ਨਾਲ ਉਹ ਜੁੜੀਆਂ ਹੋਈਆਂ ਨੇ। ਪਾਵਰ ਆਫ ਸੋਸ਼ਲ ਯੂਨਿਟੀ ਮਨੁੱਖਤਾ ਦੀ ਭਲਾਈ ਵਾਸਤੇ ਹਮੇਸ਼ਾ ਹਮੇਸ਼ਾ ਉਹਨਾਂ ਦੀ ਬਿਹਤਰੀ ਵਾਸਤੇ ਕੰਮ ਕਰਦੀ ਨਜ਼ਰ ਆ ਰਹੀ ਹੈ। ਔਰ ਲੋਕ ਜਿਹੜੇ ਨੇ, ਪੰਜਾਬ ਦੇ ਲੋਕ ਨੇ, ਬੇਸ਼ੱਕ ਉਹ ਵੱਡੇ ਤੋਂ ਵੱਡਾ ਆਫੀਸਰ ਕਿਉਂ ਨਾ ਹੋਵੇ, ਉਹ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਦੇ ਨਾਲ ਜੁੜਦਾ ਹੈ ਔਰ ਪਿੰਡਾਂ ਦੇ ਪਿੰਡ ਜੁੜੇ ਹੋਏ ਨੇ। ਦੋਸਤੋ, ਇਹ ਜਿਹੜਾ AMBADKar ਊਰਜਾ ਭਵਨ ਬਣਿਆ ਹੈ, ਇਹ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਦੀ ਸੋਚ ਦਾ ਇੱਕ ਨਤੀਜਾ ਹੈ, ਜਿਨ੍ਹਾਂ ਦੇ ਹੱਥੀਂ ਇੱਕ ਇੱਕ ਇੱਟ ਲੱਗੀ ਹੈ ਔਰ ਇਹ AMBADKar ਊਰਜਾ ਭਵਨ ਅੱਜ ਇਸ ਇਲਾਕੇ ਦਾ ਮਾਣ ਬਣਿਆ ਹੋਇਆ ਹੈ। ਉਹਨਾਂ ਦੀ ਸੋਚ ਸਦਕਾ ਸਾਹਮਣੇ ਪਈ ਜ਼ਮੀਨ ਜਿਹੜੀ 1815 ਗਜ਼ ਹੈ, ਉਹ ਵੀ ਪਾਵਰ ਆਫ ਸੋਸ਼ਲ ਯੂਨਿਟੀ ਨੇ ਪਿਛਲੀ ਮਤਲਬ 13 ਮਾਰਚ ਨੂੰ ਉਸ ਦੀ ਰਜਿਸਟਰੀ ਕਰਵਾਈ ਸੀ 2025 ਦੇ ਵਿੱਚ। ਅੱਜ ਜਿਸ ਲੈਬੋਰਟਰੀ ਦੇ ਵਿੱਚ ਆਪਾਂ ਬੈਠੇ ਹਾਂ, ਇਸ ਲੈਬੋਰਟਰੀ ਦੇ ਵਿੱਚ ਬਤੌਰ ਲੈਬੋਰਟਰੀ ਟੈਕਨੀਸ਼ੀਅਨ ਮਿਸਟਰ ਰਾਜ ਕੁਮਾਰ ਰਾਜੂ ਜੀ, ਜਿਹੜੇ ਕਿ ਇਸ ਵਕਤ ਮੇਰੇ ਨਾਲ ਹੈ, ਉਹ ਬੈਠੇ ਹੋਏ ਨੇ ਔਰ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਇੱਥੇ ਲੈਬੋਰਟਰੀ ਟੈਕਨੀਸ਼ੀਅਨ ਆਉਂਦੇ ਜਾਂਦੇ ਰਹਿੰਦੇ ਨੇ, ਲੇਕਿਨ ਇਹ ਕਾਫੀ ਮਹੀਨਿਆਂ ਤੋਂ ਲੜਕਾ ਜਿਹੜਾ ਹੈ ਇੱਥੇ ਮਤਲਬ ਸੇਵਾਵਾਂ ਦੇ ਵਿੱਚ ਲੱਗਾ ਹੋਇਆ ਹੈ। ਉਹਨਾਂ ਨਾਲ ਇਸ ਲੈਬੋਰਟਰੀ ਨੂੰ ਲੈ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰਾਜੂ ਜੀ, ਤੁਹਾਨੂੰ ਇੱਥੇ ਆਇਆਂ ਨੂੰ ਕਿੰਨਾ ਚਿਰ ਹੋ ਗਿਆ ਸਰ?
ਮੈਨੂੰ 1.5 ਮਹੀਨਾ ਹੋ ਗਿਆ।
1.5 ਮਹੀਨਾ ਹੋ ਗਿਆ। 1.5 ਮਹੀਨੇ ਦੇ ਵਿੱਚ ਕਿਸ ਤਰ੍ਹਾਂ ਦੀਆਂ ਤਬਦੀਲੀਆਂ ਦੇਖੀਆਂ ਤੁਸੀਂ ਇਸ ਲੈਬ ਦੇ ਵਿੱਚ?
ਨਹੀਂ, ਬਹੁਤ ਵਧੀਆ ਜੀ, ਪੇਸ਼ੈਂਟ ਬਹੁਤ ਵੱਧ ਰਿਹਾ, ਬਾਹਰਲੇ ਪਿੰਡਾਂ ਦੇ ਜ਼ਿਆਦਾ ਆ ਰਹੇ ਨੇ ਇੱਥੇ।
ਜੀ।
ਪਿੰਡਾਂ ਦੇ ਵੀ ਆਉਂਦੇ ਨੇ, ਹਰੇਕ ਪੇਸ਼ੈਂਟ ਆਉਂਦਾ ਤੇ ਸਾਰੇ ਆਪਣੇ ਰੂਟੀਨ ਚੈੱਕਅਪ ਕਰਵਾਉਂਦਾ। ਅੱਧੇ ਲੋਕਾਂ ਨੂੰ ਪਤਾ ਨਹੀਂ ਸੀ।
ਜੀ।
ਜ਼ਿਆਦਾ ਬਾਹਰਲੀ ਲੈਬਾਂ 'ਚ ਜਾ ਕੇ ਆਪਣੇ ਮਹਿੰਗੇ ਟੈਸਟ ਕਰਵਾਉਂਦੇ ਸੀ, ਮਹਿੰਗੇ ਟੈਸਟ ਕਰਵਾਉਂਦੇ ਸੀ।
ਮਹਿੰਗੇ ਟੈਸਟ ਕਰਾਉਂਦੇ ਸੀ।
ਇੱਥੇ ਉਹਨਾਂ ਦੇ ਉਹੀ ਟੈਸਟ 300 ਰੁਪਏ 'ਚ ਹੋ ਜਾਂਦੇ ਨੇ ਸਾਰੇ ਜੀ।
ਅੱਛਾ ਜੀ, ਮਤਲਬ ਜਦੋਂ ਤੁਸੀਂ ਆਏ ਉਸ ਵੇਲੇ ਕਿੰਨੀ ਗਿਣਤੀ ਹੁੰਦੀ ਸੀ ਤੇ ਅੱਜ ਜਦੋਂ ਆਪਾਂ ਗੱਲਬਾਤ ਕਰ ਰਹੇ ਹਾਂ, ਅੱਜ ਕਿੰਨੀ ਤੱਕ ਦੀ ਗਿਣਤੀ ਹੋਈ?
ਹਾਂਜੀ। ਨਹੀਂ, ਉਹੀ ਪਹਿਲਾਂ 8-9 ਦੀ ਐਵਰੇਜ ਸੀ ਜੀ, ਹੁਣ 17 ਤੋਂ 16, 17 ਜਾਂ ਆਪਣਾ 20 ਦੀ ਐਵਰੇਜ 'ਚ ਪੇਸ਼ੈਂਟ ਹੈਗੇ ਨੇ।
ਵੈਰੀ ਗੁੱਡ। ਜ਼ਿਆਦਾ ਕਰਕੇ ਕਿਸ ਬਿਮਾਰੀ ਦਾ ਜਿਹੜਾ ਟੈਸਟ ਹੈ, ਕਿਸ ਚੀਜ਼ ਨੂੰ ਲੈ ਕੇ ਟੈਸਟ ਕਰਵਾਉਂਦੇ ਨੇ?
ਨਹੀਂ, ਜਿਵੇਂ ਆਪਣਾ ਸੈੱਲ ਵਗੈਰਾ ਘਟਦੇ ਨੇ, CBC, LFT ਵਗੈਰਾ ਰੂਟੀਨ ਚੈੱਕ ਵਗੈਰਾ ਸਾਰੇ ਕਰਵਾਉਂਦੇ ਨੇ ਜੀ।
ਉਹ ਸਾਰੇ ਕਰਵਾਉਂਦੇ ਨੇ।
ਹਾਂਜੀ।
ਔਰ ਕਿਸ ਤਰ੍ਹਾਂ ਲੋਕ ਇਸ ਲੈਬੋਰਟਰੀ ਬਾਰੇ ਕਹਿ ਰਹੇ ਨੇ, ਲੋਕਾਂ ਦੀ ਕੀ ਰਾਏ ਹੈ?
ਜੀ, ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗ ਰਿਹਾ ਜੀ, ਲੋਕ ਬਹੁਤ ਤਾਰੀਫ ਕਰ ਰਹੇ ਨੇ ਇਸ ਲੈਬ ਬਾਰੇ, ਬਹੁਤ ਚੰਗਾ ਕੰਮ ਕੀਤਾ ਹੋਇਆ ਜੀ।
ਵਾਹ ਜੀ ਵਾਹ। ਹਾਂ, ਨਹੀਂ, ਨੈਚੁਰਲੀ ਇੰਨੇ ਮਹਿੰਗੇ ਟੈਸਟ, ਅੱਜ ਕੱਲ ਕਈ ਬਿਮਾਰੀਆਂ ਤੇ ਰਾਜੂ ਜੀ ਇਹੋ ਜਿਹੀਆਂ ਨੇ ਕਿ ਉਹ ਟੈਸਟ ਦੀ ਫੀਸ ਸੁਣ ਕੇ ਹੀ ਆਪਾਂ ਟੈਸਟ ਕਰਵਾਉਣਾ ਨਹੀਂ ਸਮਝਦੇ।
ਹਾਂ, ਪੇਸ਼ੈਂਟ ਡਰ ਜਾਂਦਾ ਜੀ ਵੀ ਇੰਨੇ ਪੈਸੇ ਕਿੱਥੇ ਲਾਵਾਂਗੇ, ਕਿਤੇ ਉਹੀ ਚੀਜ਼ 300 ਰੁਪਏ 'ਚ ਹੋ ਰਹੀ ਹੈ, ਅਗਲਾ ਬਾਹਰ ਪਤਾ ਕਰਦਾ 5000 ਆ, ਸੁਣ ਕੇ ਹੀ ਡਰ ਜਾਂਦਾ।
ਠੀਕ ਹੈ, ਡਰ ਜਾਂਦਾ ਹੈ। ਉਹ ਆ
ਸਾਡੇ ਕੋਲ ਕਈ ਪੇਸ਼ੈਂਟ ਇਹੋ ਜਿਹੇ ਆਉਂਦੇ ਨੇ ਜਿਹਨਾਂ ਅਸੀਂ ਕਹਿੰਦੇ ਨੇ 300, ਉਹ ਕਹਿੰਦੇ 300 ਬਸ, ਉਹ ਤੇ 5-5 ਹਜ਼ਾਰ ਦੇ ਬਾਹਰ ਟੈਸਟ।
ਹਾਂ ਆ
ਇਹ ਚੀਜ਼ ਹੈ। ਇੱਥੇ ECG ਵਗੈਰਾ 20 ਰੁਪਏ 'ਚ ਹੋ ਜਾਂਦੀ ਹੈ, ਬਾਹਰ 150 ਰੁਪਏ 'ਚ ਹੁੰਦੀ ਹੈ।
ਹਾਂ ਹਾਂ, ਦੇਖੋ ਤਾਂ। ਅੱਛਾ ਰਾਜੂ ਜੀ, ਇੱਕ ਗੱਲ ਹੋਰ ਮੈਂ ਪੁੱਛਣੀ ਚਾਹੁੰਦਾ ਕਿ ਜਿਹੜੇ ਲੋਕ ਆਉਂਦੇ ਨੇ ਉਹ ਜ਼ਿਆਦਾ ਕਰਕੇ ਬਜ਼ੁਰਗ ਆਉਂਦੇ ਨੇ ਨਾ ਨੌਜਵਾਨ ਆਉਂਦੇ ਨੇ, ਕਿਸ ਤਰ੍ਹਾਂ ਦੇ ਮਤਲਬ?
ਨਹੀਂ, ਨੌਜਵਾਨ ਵੀ ਆਉਂਦੇ ਨੇ ਜੀ, ਬਜ਼ੁਰਗ ਵੀ ਆਉਂਦੇ ਨੇ, ਦੋਨੋਂ ਤਰ੍ਹਾਂ ਦੇ ਆਉਂਦੇ ਨੇ, ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗੀ ਜਾ ਰਿਹਾ।
ਜੀ, ਦੋਨੋਂ। ਅੱਛਾ, ਸਵੇਰੇ ਇਹਦੀ ਖੁੱਲਣ ਦਾ ਟਾਈਮ ਕੀ ਹੈ ਰਾਜੂ ਜੀ?
ਹਾਂਜੀ, ਇਹਦਾ 8 ਤੋਂ 4:30 ਵਜੇ ਤੱਕ ਦਾ ਜੀ।
8 ਤੋਂ 4:30। ਪਹਿਲਾਂ 7 ਵਜੇ ਖੁੱਲਿਆ ਕਰਦੀ ਸੀ।
ਹਾਂਜੀ। ਹਾਂਜੀ, ਹਾਂ, ਫਿਰ ਟਾਈਮ ਚੇਂਜ ਹੋਣ ਲੱਗ ਜਾਂਦਾ ਜੀ ਮਹੀਨੇ ਦੇ ਹਿਸਾਬ ਨਾਲ ਜੀ।
ਅੱਛਾ, ਮਤਲਬ ਦਿਨਾਂ ਦੇ ਹਿਸਾਬ ਨਾਲ, ਵਕਤ ਦੇ ਹਿਸਾਬ ਨਾਲ ਸਾਰਾ ਕੁਝ ਚੇਂਜ ਹੋ ਜਾਂਦਾ।
ਹਾਂਜੀ, ਟਾਈਮ ਚੇਂਜ ਕਰ ਦਿੰਦੇ ਨੇ।
ਹੁਣ ਤੁਸੀਂ 8 ਵਜੇ ਤੋਂ ਲੈ ਕੇ 4:30 ਵਜੇ।
4:30 ਵਜੇ ਤੱਕ।
ਅੱਛਾ, ਨਾਲ ਹੀ ਡਿਸਪੈਂਸਰੀ ਖੁੱਲੀ ਹੋਈ ਜਿੱਥੇ ਕਿ ਫ੍ਰੀ ਆਫ ਕਾਸਟ ਮੈਡੀਸਨ ਦਿੱਤੀ ਜਾਂਦੀ, ਉਹਦੇ ਬਾਰੇ ਵੀ ਤੁਸੀਂ ਪੇਸ਼ੈਂਟ ਨੂੰ ਦੱਸਦੇ ਹੋ ਕਿ ਤੁਸੀਂ ਟੈਸਟ ਰਿਪੋਰਟ ਦਿਖਾ ਕੇ ਨਾਲ ਦੀ ਤੋਂ ਮੈਡੀਸਨ ਵੀ ਲੈ ਸਕਦੇ ਹੋ?
ਹਾਂਜੀ। ਹਾਂਜੀ। ਹਾਂਜੀ, ਹਾਂ, ਕਈ ਪਿੱਛੇ ਜਾਂਦੇ ਨੇ ਜੀ ਰਿਪੋਰਟ ਲੈ ਕੇ ਇੱਥੇ ਆਪਣਾ 11 ਕੁ ਵਜੇ ਰਿਪੋਰਟ ਮਿਲ ਜਾਂਦੀ ਹੈ ਤੇ ਉਹ ਡਾਕਟਰ ਸਾਹਿਬ ਨਾਲ ਕੰਸਲਟ ਕਰ ਲੈਂਦੇ ਨੇ ਜੀ।
ਜਾਂਦੇ ਨੇ। ਜੀ ਜੀ। ਅੱਛਾ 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 ਅੱਛਾ, ਤੁਸੀਂ ਠੀਕ ਹੈ, ਤੁਹਾਡੀ ਮਤਲਬ ਠੀਕ ਮਹਿਸੂਸ ਕਰ ਰਹੇ ਹੋ ਇਸ ਜਗ੍ਹਾ ਤੇ?
ਹਾਂਜੀ। ਨਹੀਂ, ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਚੰਗਾ ਮਹਿਸੂਸ ਕਰ ਰਹੇ ਹਾਂ, ਬਹੁਤ ਅੱਛੇ ਲੋਕ ਆਉਂਦੇ ਨੇ।
ਬੜੇ ਅੱਛੇ ਲੋਕ ਆਉਂਦੇ ਨੇ ਔਰ ਕਾਫੀ ਮਤਲਬ ਕਹਿੰਦੇ ਆ ਕਿ ਕੋਈ ਆਫੀਸਰ ਲੋਕ ਵੀ ਇੱਥੇ ਆ ਕੇ।
ਹਾਂਜੀ। ਇੱਥੇ ਤਕਰੀਬਨ ਕਈ ਵਾਰ VIP 'ਚ ਲੋਕ ਜ਼ਿਆਦਾ ਆਉਂਦੇ ਨੇ ਜੀ।
ਹਾਂ, ਅੱਛਾ ਜੀ, ਓ ਮਾਈ ਗੋਡ, VIP ਲੋਕ ਜ਼ਿਆਦਾ ਆਉਂਦੇ ਨੇ ਇੱਥੇ,
ਹਾਂਜੀ। ਹਾਂਜੀ, VIP ਵੀ ਆਉਂਦੇ ਨੇ, ਬਾਕੀ ਜਿਹੜੇ ਲੋਕਾਂ ਨੂੰ ਪਤਾ ਲੱਗੀ ਜਿਹੜਾ ਬਾਕੀ ਉਹ ਵੀ ਆ ਰਹੇ ਨੇ ਜੀ, ਉਹ ਵੀ ਆ ਰਹੇ ਨੇ ਜੀ।
ਉਹ ਵੀ ਆ ਰਹੇ। ਸੋ ਰਾਜੂ ਜੀ, ਬਹੁਤ ਚੰਗਾ ਲੱਗਾ। ਮੇਰੀ ਕਿੰਨੇ ਦਿਨਾਂ ਦੀ ਤਮੰਨਾ ਸੀ ਕਿ ਪ੍ਰੈਜ਼ੈਂਟ ਰਿਪੋਰਟ ਜਿਹੜੀ ਹੈ ਉਹ ਲੋਕਾਂ ਦੇ ਸਾਹਮਣੇ ਰੱਖੀ ਜਾਵੇ।
ਅੱਛਾ, ਨਹੀਂ, ਬਹੁਤ ਵਧੀਆ।
ਤੋ ਦੋਸਤੋ, ਮਹਿੰਗੇ ਟੈਸਟਾਂ ਤੋਂ ਬਚਣ ਦਾ ਸਭ ਤੋਂ ਵੱਡਾ ਉਪਰਾਲਾ ਇਹੀ ਹੈ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਬਾਨੀ ਡਾਕਟਰ SP Singh Oberoi ਦੀ ਇਹੀ ਸੋਚ ਹੈ ਕਿ ਲੋਕ ਟੈਸਟ ਕਰਵਾਉਣ, ਸਸਤੇ ਟੈਸਟ ਕਰਵਾਉਣ, ਔਰ ਉਹਨਾਂ ਨੇ ਪੂਰੇ ਇੰਡੀਆ ਦੇ ਵਿੱਚ ਲੈਬੋਰਟਰੀਆਂ ਖੋਲੀਆਂ ਹੋਈਆਂ ਨੇ ਔਰ ਪਾਵਰ ਆਫ ਸੋਸ਼ਲ ਯੂਨਿਟੀ ਦੀ ਬੇਨਤੀ ਨੂੰ ਵੀ ਸਵੀਕਾਰ ਕੀਤਾ ਸੀ ਉਹਨਾਂ ਨੇ। ਔਰ ਅੱਜ AMBADKar ਊਰਜਾ ਭਵਨ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਵੇਂ ਲੈਬੋਰਟਰੀ ਟੈਕਨੀਸ਼ੀਅਨ ਨੇ ਦੱਸਿਆ ਕਿ ਪਹਿਲਾਂ 7-8 ਮਰੀਜ਼ ਆਉਂਦੇ ਹੁੰਦੇ ਸੀ, ਹੁਣ 17-18 ਤੱਕ ਵੀ ਜਿਹੜੇ ਮਰੀਜ਼ ਹੈ ਉਹ ਪਹੁੰਚ ਜਾਂਦੇ ਨੇ। ਵੀਆਈਪੀ ਤੱਕ ਆਉਂਦੇ ਇਸ ਲੈਬੋਰਟਰੀ ਦੇ ਵਿੱਚ ਆਪਣੇ ਟੈਸਟ ਕਰਵਾਉਣ ਆਉਂਦੇ ਨੇ ਬੜੇ ਰੀਜ਼ਨੇਬਲ ਰੇਟਾਂ ਦੇ ਉੱਪਰ, ਬਹੁਤ ਸਸਤੇ ਰੇਟਾਂ ਦੇ। ਦੋਸਤੋ, ਤੁਹਾਡੇ ਤੱਕ ਇਹ ਵੀਡੀਓ ਪਹੁੰਚੇ, ਅਸੀਂ ਕਹਿੰਦੇ ਆ ਕਿ ਤੁਸੀਂ ਵੀ AMBADKar ਊਰਜਾ ਭਵਨ, ਮਾਜਰੀ ਅਕਾਲੀਆਂ ਰੋਡ, ਬਾਰਨ, ਸਵੇਰੇ 8 ਵਜੇ ਤੋਂ ਲੈ ਕੇ 4:30 ਵਜੇ ਤੱਕ ਇਹ ਲੈਬੋਰਟਰੀ ਖੁੱਲੀ ਹੈ। ਤੁਸੀਂ ਆਪਣਾ ਟੈਸਟ ਕਰਾਓ, ਆਪਣੇ ਗੁਆਂਢੀ ਨੂੰ ਪੁੱਛੋ, ਦੱਸੋ ਔਰ ਵੱਧ ਤੋਂ ਵੱਧ ਦੱਸਣ ਦੀ ਕੋਸ਼ਿਸ਼ ਕਰੋ ਤਾਂ ਕਿ ਉਹ ਇਸ ਲੈਬੋਰਟਰੀ ਦਾ ਫਾਇਦਾ ਲੈ ਸਕੇ, ਮਹਿੰਗੇ ਟੈਸਟਾਂ ਤੋਂ ਬਚ ਸਕੇ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸੋਹਤਾ, POSU-NAMA ਚੈਨਲ ਲਈ AMBADKar ਊਰਜਾ ਭਵਨ ਚ ਬਣੀ ਲੈਬੋਰਟਰੀ ਤੋਂ।